ਦੇਖੋ, ਖੇਤੀ ਦਾ ਫਿਊਚਰ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਪਰ ਫਾਰਮਰ ਨੂੰ ਮੇਨ ਹੈਗਾ ਉਹਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਕਾਸਟ ਕਿਵੇਂ ਕੱਟ ਕਰਨੀ ਆ।
ਹੂੰ ਹੂੰ ਹਾਂਜੀ।
ਅਲਟੀਮੇਟਲੀ ਜਿਹੜੀ ਸੇਲ ਹੈ ਉਹ ਤੁਹਾਨੂੰ ਮਾਰਕੀਟ ਦੇ ਹਿਸਾਬ ਨਾਲ ਕਰਨੀ ਪੈਣੀ ਹੈ। ਜਿਹੜਾ ਤੁਹਾਡੇ ਹੱਥ ਹੈ ਉਹ ਹੈਗੀ ਕਾਸਟ ਕਟਿੰਗ, ਇਨਪੁਟ ਕਾਸਟ ਕਿਵੇਂ ਘਟਾਉਣੀ ਹੈ।
ਹੂੰ ਹੂੰ
ਉਹਨੂੰ ਤੁਸੀਂ ਸਾਇੰਟੀਫਿਕ ਤਰੀਕੇ ਨਾਲ ਉਹਦੀ ਇਨਪੁਟ ਕਾਸਟ ਘਟਾਓ, ਮੈਕਨਾਈਜੇਸ਼ਨ ਕਰੋ, ਵੇਸਟੇਜ ਘਟਾਓ।
ਹੂੰ ਹਾਂਜੀ।
ਆਮ ਤੌਰ 'ਤੇ ਮੈਂ ਦੇਖਿਆ ਜਿਸ ਫਾਰਮਰ ਨੇ ਦਸ ਏਕੜ ਦੀ ਖੇਤੀ ਕਰਨੀ, ਉਹ ਦੋ ਦੋ ਟਰੈਕਟਰ ਲਈ ਫਿਰਦਾ।
ਹੂੰ
ਅਲਟੀਮੇਟਲੀ ਖਰਚਾ ਤਾਂ ਫਾਰਮਰ ਸਿਰ ਪੈਣਾ, ਡੈਪਰੀਸੀਏਸ਼ਨ ਵੀ ਮਸ਼ੀਨਰੀ ਦੀ ਪੈਣੀ ਹੈ।
ਮਸ਼ੀਨਰੀ ਦੀ ਹੋਣੀ ਹੈ, ਹਾਂਜੀ।
ਤਾਂ ਬੜੇ ਸੋਚ ਸਮਝ ਕੇ ਸਭ ਤੋਂ ਜ਼ਿਆਦਾ ਹੈਗਾ ਆ ਬੁੱਕ ਕੀਪਿੰਗ, ਜਿਹੜੀ ਹਰੇਕ ਚੀਜ਼ ਲਿਖੋ,
ਹੂੰ ਹੂੰ ਕਿੰਨੀ ਕੁ ਇੰਪੋ ਕਿੰਨੀ ਕੁ ਇੰਪੋਰਟੈਂਸ ਮੰਨਦੇ ਹੋ ਜੀ ਤੁਸੀਂ ਬੁੱਕ ਕੀਪਿੰਗ ਦੀ ਮਤਲਬ ਇਹਦੇ?
ਬਹੁਤ ਜ਼ਿਆਦਾ।
ਠੀਕ ਹੈ ਜੀ।
ਜੇ ਤੁਹਾਡੀ ਕੋਲ ਤੁਹਾਨੂੰ ਇੱਕ ਤੁਹਾਡੇ ਕੋਲ ਸਟੈਟਿਸਟਿਕਸ ਹੈਗੇ ਆ ਵੀ ਮੈਂ ਇਸ ਸਾਲ ਇੰਨਾ ਲੋਸ ਕੀਤਾ ਜਾਂ ਪ੍ਰੋਫਿਟ ਕੀਤਾ, ਤੁਸੀਂ ਉਸ ਹਿਸਾਬ ਨਾਲ ਉਹਨੂੰ ਸਟੈਟਿਸਟਿਕਸ ਨਾਲ ਪਲੇ ਕਰਕੇ ਤੁਸੀਂ ਆਪਣਾ ਪ੍ਰੋਫਿਟ ਲੋਸ ਦੇਖ ਸਕਦੇ ਵੀ ਅਸੀਂ ਕਿਸ ਪਾਸੇ ਨੂੰ ਜਾ ਰਹੇ ਹਾਂ, ਉਹਨੂੰ ਕਿਵੇਂ ਚੇਂਜ ਕਰਨਾ ਹੈ।
ਹੂੰ ਹਾਂਜੀ। ਹੂੰ ਬਿਲਕੁਲ ਜੀ। ਹੂੰ
ਜਦ ਤੱਕ ਤੁਹਾਡੇ ਕੋਲ ਸਟੈਟਿਸਟਿਕਸ ਨਹੀਂ ਹੈ ਤਾਂ ਤੁਸੀਂ ਤਾਂ ਫਿਰ ਅੱਖਾਂ ਬੰਦ ਕਰਕੇ ਤੁਰੀ ਜਾ ਰਹੇ ਹੋ, ਤੁਹਾਨੂੰ ਪਤਾ ਹੀ ਨਹੀਂ ਤੁਸੀਂ ਜਾ ਕਿੱਥੇ ਰਹੇ ਹੋ।
ਹੂੰ ਹਾਂਜੀ, ਮਤਲਬ ਬਿਲਕੁਲ ਕਿ ਚਾਹੇ ਇਹ ਆਪਣਾ ਇੱਕ ਦੇਸੀ ਧੰਦਾ ਲਾ ਲਓ ਜੀ ਜਾਂ ਮਤਲਬ ਕਿ ਪੁਰਾਣਾ ਧੰਦਾ ਲਾ ਲਓ, ਪਰਿਵਾਰਾਂ ਨਾਲ ਜੁੜਿਆ ਖੇਤੀ, ਪਰ ਹੁਣ ਕਿਤੇ ਨਾ ਕਿਤੇ ਮਤਲਬ ਜੇ ਆਪਾਂ ਇਹਦੇ 'ਚੋਂ ਵਧੀਆ ਲੈਵਲ 'ਤੇ ਇਨਕਮ ਜਨਰੇਟ ਕਰਨੀ ਹੈ, ਆਪਾਂ ਨੂੰ ਇਹਨੂੰ ਥੋੜ੍ਹਾ ਜਿਹਾ ਇਕਨੋਮਿਕਲੀ ਦੇਖਣਾ ਪਊਗਾ, ਉਸ ਤਰੀਕੇ ਨਾਲ ਸਟੱਡੀ ਕਰਕੇ ਇਹਦੇ ਵੱਲ ਕੰਮ ਕਰਨ ਦੀ ਲੋੜ ਹੈ ਜੀ।
ਬਿਲਕੁਲ, ਜਦ ਤੱਕ ਤੁਹਾਨੂੰ ਪਤਾ ਨਹੀਂ ਹੈ ਵੀ ਤੁਹਾਡੀ ਕਾਸਟ ਆਫ ਪ੍ਰੋਡਕਸ਼ਨ ਕੀ ਹੈ, ਤੁਸੀਂ ਮੂਹਰੇ ਜਿਹੜਾ ਬਾਇਰ ਉਹ ਤੋਂ ਡਿਮਾਂਡ ਕੀ ਕਰੋਗੇ?
ਹਾਂਜੀ। ਹੂੰ
ਜੇ ਮੈਨੂੰ ਪਤਾ ਵੀ ਮੇਰੀ ਇਹਦੀ ਆਲੂ ਦੀ ਕਾਸਟ ਆਫ ਪ੍ਰੋਡਕਸ਼ਨ ਚੌਦਾਂ ਰੁਪਏ ਕਿਲੋ ਆ, ਮੈਂ ਕਹੂੰਗਾ ਵੀ ਬਾਈ ਜੀ ਆਹ ਚੌਦਾਂ ਰੁਪਏ ਕਿਲੋ ਮੇਰੇ ਉੱਤੇ ਲੱਗੇ ਆ ਅਤੇ ਮੈਨੂੰ ਇੰਨਾ ਪ੍ਰੋਫਿਟ ਚਾਹੀਦਾ, ਇਹਦੀ ਜਿਹੜੀ ਮੇਰੀ ਤੁਹਾਡਾ ਰੇਟ ਹੈ ਇੱਥੋਂ ਉੱਪਰ ਹੋਣਾ ਚਾਹੀਦਾ।
ਹਾਂਜੀ। ਹੂੰ ਹਾਂਜੀ। ਹੂੰ ਬਿਲਕੁਲ ਜੀ, ਬਹੁਤ ਵਧੀਆ ਪੁਆਇੰਟ ਹੈ ਜੀ ਇਹ।
ਤਾਂ ਅਗਲੇ ਨੂੰ ਵੀ ਪਤਾ ਆ ਵੀ ਹਾਂ ਜੀ, ਕਿਉਂਕਿ ਤੁਹਾਡੇ ਕੋਲ ਸਾਰਾ ਲਿਖਿਆ ਹੋਊਗਾ ਵੀ ਮੇਰੇ ਇੰਨੇ ਖਰਚਾ ਆਇਆ ਇਸ ਕ੍ਰੌਪ 'ਤੇ, ਤਾਂ ਮੈਂ ਚੈਰਿਟੀ ਵਾਸਤੇ ਤਾਂ ਬੈਠਾ ਨਹੀਂ ਹੈ।
ਹੂੰ ਹੂੰ ਬਿਲਕੁਲ ਜੀ।
ਤੋ ਇਸ ਕਰਕੇ ਸਭ ਤੋਂ ਪਹਿਲਾਂ ਤੁਹਾਨੂੰ ਆਪ ਸ਼ੋਰ ਹੋਣਾ ਪੈਣਾ ਵੀ ਤੁਹਾਡੇ ਕਿੰਨੇ ਪੈਸੇ ਲੱਗੇ ਆ।
ਹੂੰ
ਉਹ ਤਾਂ ਹੀ ਹੋ ਸਕਦਾ ਜੇ ਤੁਹਾਡੇ ਕੋਲ ਬੁੱਕਸ ਦੇ ਵਿੱਚ ਲਿਖਿਆ ਆ, ਮੂੰਹ ਜ਼ਬਾਨੀ ਕੋਈ ਯਾਦ ਨਹੀਂ।
ਬਿਲਕੁਲ ਜੀ, ਮਤਲਬ ਫਾਰਮਰਸ ਮਿਨਿਊਟ ਖਰਚੇ ਛੋਟੇ ਛੋਟੇ ਬਹੁਤ ਐਡ ਹੋ ਜਾਂਦੇ ਨੇ ਜੀ, ਜਿਹੜੇ ਉਹਨਾਂ ਦੇ ਮਾਈਂਡ 'ਚ ਉਹਦਾ ਸਕਿੱਪ ਹੋ ਜਾਂਦੇ ਨੇ, ਪਰ ਆਪਣੀ ਪੋਕਿਟ ਦੇ ਵਿੱਚੋਂ ਤਾਂ ਇਵੈਂਚੁਅਲੀ ਉਹ ਜਾ ਹੀ ਰਹੇ ਹੁੰਦੇ ਨੇ ਜੀ, ਉਹ ਮਿਸ ਕਰ ਜਾਂਦੇ ਨੇ ਜੀ ਉਹ।
ਫਾਰ ਬਿਲਕੁਲ, ਫਾਰਮਰ ਦੇਖੋ ਜੀ, ਉਹਦੇ ਆਪਣੇ ਬੱਚੇ ਨੂੰ ਫਾਰਮ ਵੱਲ ਭੇਜ ਦਿੰਦਾ, ਪੜ੍ਹਾਈ ਦਾ ਵੀ ਉਹਦਾ ਨੁਕਸਾਨ ਹੁੰਦਾ ਅਤੇ ਉਹਦੀ ਕੋਈ ਜਿਹੜੀ ਜਿਹੜੀ ਉਹਦੀ ਕੋਈ ਜਿਹੜਾ ਉਹਦੀ ਵੈਲਿਊ ਨਹੀਂ ਪਾਉਂਦਾ।
ਹੂੰ ਹੂੰ ਹਾਂਜੀ। ਮਤਲਬ ਕਿ ਉਹਦੀ ਵੈਲਿਊ ਲਾ ਲਓ। ਹੂੰ
ਕਾਕਾ ਜਾ ਵੀ ਉਹ ਟਰੈਕਟਰ ਲੈ ਜਾ ਤਾਂ ਉਹ ਫਲਾਨਾ ਖੇਤ ਵਾਹਿਆ ਹੈ, ਉਹਦੀ ਕੋਈ ਸੈਲਰੀ ਪਾਓ, ਕੋਈ ਵੈਲਿਊ ਪਾਓ।
ਹਾਂਜੀ। ਹੂੰ ਹੂੰ
ਫਰੀ ਨਾਲ ਸਰਵਿਸ ਤਾਂ ਤੁਸੀਂ ਕਰ ਨਹੀਂ ਰਹੇ, ਤੁਸੀਂ ਉਹ ਬੱਚੇ ਦਾ ਨੁਕਸਾਨ ਵੀ ਕਰ ਰਹੇ ਆ, ਉਹਨੂੰ ਪੜ੍ਹਾਈ 'ਚੋਂ ਵੀ ਹਟਾ ਰਹੇ ਆ।
ਹਾਂਜੀ।
ਤੋ ਜਦ ਤੱਕ ਇਸ ਲੈਵਲ 'ਤੇ ਨਹੀਂ ਫਾਰਮਰ ਜਾਂਦਾ ਵੀ ਆਪਣੀ ਰੋਜ਼ ਦੀ ਸੈਲਰੀ ਪਾਓ, ਤੁਸੀਂ ਕੀ ਵਰਥ ਕਰ ਰਹੇ ਹੋ, ਤਾਂ ਫੇਰ ਹੀ ਫਾਇਦਾ ਆ।
ਹੂੰ ਬਿਲਕੁਲ ਜੀ।
ਚੈਰਿਟੀ ਤਾਂ ਬਥੇਰੀ ਕਰੀ ਜਾਂਦੇ ਆ, ਜਿੰਨੀ ਮਰਜ਼ੀ ਕਰ ਲਓ।
ਇਹ ਤਾਂ ਹੈ ਜੀ ਗੱਲ।